ਤੁਸੀਂ ਦੇਖ ਰਹੇ ਹੋ PUNJAB INDIA NEWS। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਸਰਪੰਚੀ ਪੰਚੀ ਦੀਆਂ ਚੋਣਾਂ ਦੇ ਲਈ ਕਾਗਜ਼ ਭਰਨ ਆਏ ਆਮ ਲੋਕਾਂ ਨੂੰ ਪਾਣੀ ਦੀ ਸੁਵਿਧਾ ਉਪਲਬਧ ਨਾ ਹੋਣ ਕਰਕੇ ਧੁੱਪ ਵਿੱਚ ਥੱਲੇ ਬੈਠਣਾ ਪਿਆ ਅਤੇ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਦੇਖੋ ਬੁਢਲਾਡਾ ਤੋਂ ਪੱਤਰਕਾਰ ਰਵਿੰਦਰ ਸਿੰਘ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਮੈਂ ਇਹੀ ਗੱਲ ਕਹਿ ਕੇ ਆਈ ਹਾਂ ਕਿ ਨਾ ਤਾਂ ਇੱਥੇ ਪੱਖਿਆਂ ਦਾ ਪ੍ਰਬੰਧ ਹੈ, ਨਾ ਇੱਥੇ ਪਾਣੀ ਦਾ ਪ੍ਰਬੰਧ ਹੈ। ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ ਕਿ ਆਹ ਦੇਖੋ, ਤੁਸੀਂ ਬੀਬੀਆਂ ਦਾ ਹਾਲ ਦੇਖ ਸਕਦੇ ਹੋ ਕਿ ਉਹ ਵਿਚਾਰੀਆਂ ਥੱਲੇ ਬੈਠੀਆਂ ਨੇ। ਇੱਕ ਪਾਸੇ ਗੰਦ ਪਿਆ ਹੋਇਆ ਹੈ ਔਰ ਉਹ ਥੱਲੇ ਬੈਠੀਆਂ ਨੇ ਔਰ ਨਾ ਹੀ ਉੱਥੇ ਕੋਈ ਪੱਖਿਆਂ ਦਾ ਪ੍ਰਬੰਧ ਹੈ। ਅਗਰ ਤੁਸੀਂ ਲੇਡੀਜ਼ ਵਾਸਤੇ ਰਿਜ਼ਰਵੇਸ਼ਨ ਕਰਦੇ ਹੋ ਤਾਂ ਉਹਨਾਂ ਦੇ ਪ੍ਰਬੰਧਾਂ ਦੀ ਵੀ ਸਾਨੂੰ ਸਭ ਨੂੰ ਲੋੜ ਪੈਂਦੀ ਹੈ। ਹੁਣ ਬੀਬੀਆਂ ਨਾ ਤਾਂ ਇੱਥੇ ਘੰਟਾ ਖੜ ਸਕਦੀਆਂ ਨੇ ਤੇ ਨਾ ਹੀ ਉਹ ਵਿਚਾਰੀਆਂ ਥੱਲੇ ਦੇਖੋ ਘਾਹ ਦੇ ਵਿੱਚ ਗੰਦੀ ਜਗ੍ਹਾ ਦੇ ਵਿੱਚ ਬੈਠੀਆਂ ਹੋਈਆਂ ਨੇ। ਪ੍ਰਸ਼ਾਸਨ ਦੀ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ। ਹੁਣੀ ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਅਸੀਂ ਐਸਡੀਐਮ ਸਾਹਿਬ ਨੂੰ ਇੱਥੇ ਬਹੁਤ ਜਲਦੀ ਭੇਜ ਰਹੇ ਹਾਂ, ਪਰ ਮੈਨੂੰ ਲੱਗਦਾ ਕਿ ਜਿਹੜਾ ਕੰਮ ਉਹਨਾਂ ਨੇ 12 ਵਜੇ ਕਰਨਾ ਸ਼ੁਰੂ ਕੀਤਾ ਹੈ, ਇਹ ਕੰਮ ਲਈ ਆਪਾਂ ਕੱਲ ਵੀ ਕਰ ਸਕਦੇ ਸੀਗੇ। ਮੈਂ ਅੱਗੇ ਵੀ ਤੁਹਾਨੂੰ ਦਿਖਾਉਣਾ ਚਾਹਾਂਗੀ ਕਿ ਬਹੁਤ ਜਗ੍ਹਾ ਅਨਨੈਸੈਸਰੀ ਇਸ ਸਭ ਚੀਜ਼ਾਂ ਦਾ ਸਾਨੂੰ ਨੁਕਸਾਨ ਹੋ ਰਿਹਾ ਹੈ।
ਵਕੀਲ ਦਾ ਰਾਜਪਾਲ ਹੇਡ ਪਿੱਛੇ।
ਆਪਾਂ ਨੂੰ ਪਤਾ ਸੀ 85 ਪਿੰਡ ਨੇ ਇਹ ਕੰਮ ਹੋਣਾ ਸੀ, ਠੀਕ ਹੈ ਨਾ? ਤਾਂ ਆਪਾਂ ਨੂੰ ਇਹ ਪ੍ਰਬੰਧ ਜੋ ਹੁਣ ਆਪਾਂ ਦੁਪਹਿਰ ਦਾ 1 ਵੱਜ ਰਿਹਾ ਨਾ, ਦੁਪਹਿਰ ਦਾ ਬਾਕੀ, ਸੌਰੀ, ਦੁਪਹਿਰ ਦੇ 12 ਵੱਜ ਰਹੇ ਹੈ। ਪ੍ਰਬੰਧ ਜਿਹੜੇ ਆਪਾਂ ਹੁਣ 12 ਵਜੇ ਸ਼ੁਰੂ ਕਰ ਰਹੇ ਹਾਂ,
ਆਈ 11 ਵਜੇ ਨੇ।
ਤਾਂ ਫਿਰ ਤੁਹਾਡੇ ਆਰਓਸ ਨੂੰ ਤੁਸੀਂ ਕਰਨਾ ਨਾ, ਉਹ ਪਬਲਿਕ ਨਹੀਂ ਥੋੜੋ ਕਰਨਾ। ਪਬਲਿਕ ਵਿਚਾਰੀ ਪਰੇਸ਼ਾਨ ਹੋ ਰਹੀ ਹੈ। ਆ ਬਜ਼ੁਰਗ ਨੇ, ਬਿਠਾਓ ਪਲੀਜ਼ ਇਹਨਾਂ ਨੂੰ, ਬਿਠਾਓ ਇਹਨਾਂ ਨੂੰ। ਚੂੜਾ ਟੁੱਟਿਆ ਹੋਇਆ ਹੈ ਔਰ ਲੋਕਾਂ ਇਹਨਾਂ ਨੂੰ ਧੱਕੇ ਮਾਰ ਕੇ ਥੱਲੇ ਸੁੱਟ ਕੇ ਲੰਘ ਗਏ। ਪਾਣੀ ਪਿਆਓ ਪਲੀਜ਼ ਇਹਨਾਂ ਨੂੰ। ਪਲੀਜ਼ ਵੀਡੀਓ ਸਾਹਿਬ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਆਰਓਸ ਨੂੰ ਕਹੋ, ਬੁਲਾਓ ਆਪਣੇ ਆਰਓਸ ਨੂੰ, ਤੁਸੀਂ ਉਹਨਾਂ ਨੂੰ ਕਹੋ। ਮੈਂ ਤੁਹਾਨੂੰ ਪਹਿਲਾਂ ਵੀ ਫੋਨ ਤੇ ਰਿਕੁਐਸਟ ਕੀਤੀ ਸੀਗੀ, ਮੈਂ ਤੁਹਾਨੂੰ ਪਹਿਲਾਂ ਵੀ ਫੋਨ ਤੇ ਰਿਕੁਐਸਟ ਕੀਤੀ ਸੀ ਕਿ ਇਸ ਨੂੰ ਕੋਈ ਪਰੇਸ਼ਾਨੀ ਨਾ ਆਵੇ। ਮੈਂ ਹੁਣ ਵੀ ਤੁਹਾਨੂੰ ਵੀਰ ਜੀ, ਤੁਸੀਂ ਮੇਰੇ ਬਹੁਤ ਵੱਡੇ ਸਤਿਕਾਰਯੋਗ ਹੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਇਹੋ ਜਿਹੇ ਬਜ਼ੁਰਗ ਹੈ, ਮੇਰੀਆਂ ਮਾਤਾਵਾਂ ਨੇ, ਆਹ ਦੇਖੋ ਮਾਤਾਵਾਂ ਦਾ ਹਾਲ ਦੇਖੋ, ਇਹ ਵਿਚਾਰੀਆਂ ਐਵੇਂ ਪਰੇਸ਼ਾਨ ਹੋ ਰਹੀਆਂ ਨੇ।
ਰਾਜਪਾਲ ਦੀ ਮੰਮੀ ਨਹੀਂ ਮੇਰੇ ਨਾਲ।
ਮੈਂ ਕਹਿੰਦੀ ਕਿ ਸਾਰੇ ਪਿੰਡ ਆਇਆ ਕਰੋ, ਤੁਸੀਂ ਇੰਸਟਰਕਸ਼ਨ ਦਿਓ ਕਿ ਜਿਹਦੀ ਫਾਈਲ ਜਮ੍ਹਾਂ ਹੋਣੀ ਹੈ, ਤੁਸੀਂ ਇੰਸਟਰਕਸ਼ਨ ਜਾਰੀ ਕਰਨੀ ਹੈ।
ਮਾਈਕ ਲਗਵਾਉਣਾ ਜੀ।
ਮਾਈਕ ਲਗਵਾ ਦਿਓ।
ਮਾਈਕ ਲਗਵਾਓ। ਲੋਕਾਂ ਨੂੰ ਜਾਂ ਤਾਂ ਟੋਕਨ ਸਿਸਟਮ ਕਰੋ ਜਾਂ ਮਾਈਕ ਸਿਸਟਮ ਕਰੋ।
ਲੋਕਾਂ ਨੂੰ।
ਇੱਕ ਇੱਕ ਬੰਦੇ ਤੁਸੀਂ ਅਵੇਲੇਬਿਲਿਟੀ ਕਰਾਓ ਕਿ ਅੰਦਰ
ਤੁਸੀਂ ਸਾਨੂੰ ਦੱਸੋ, ਅਸੀਂ ਕਹਿੰਦੇ ਕਿ ਆਹ ਪਿੰਡ ਉੱਥੇ ਬੈਠ ਕੇ ਮਾਈਕ ਤੋਂ ਤੁਹਾਡੇ ਫੜਨ ਨਹੀਂ ਦੇ ਦੇ।
ਆਹ ਰਸਤਾ ਹੁਣ ਉੱਧਰ ਚਲੇ
ਕਿਸੇ ਨੂੰ ਪਤਾ ਹੀ ਨਹੀਂ ਜੀ ਬਾਹਰ ਜਾਓ।
ਆਹ ਦੇਖੋ ਜੀ, ਫਾਈਲਾਂ ਦਾ ਹਾਲ ਦੇਖੋ,
ਮੇਰੀ ਗੱਲ ਸੁਣੋ ਜੀ, ਜਿਹੜੀ ਮਾਈਕ ਹੈ ਨਾ ਤੁਹਾਡੇ, ਉਹਦੀ ਆਵਾਜ਼ ਚਾਰ ਲੋਕਾਂ ਤੱਕ ਵੀ ਨਹੀਂ ਜਾ ਰਹੀ ਹੈ। ਮਾਈਕ ਤੁਹਾਡਾ ਗੇਟ ਤੱਕ ਹੋਣਾ ਚਾਹੀਦਾ ਹੈ। ਮਾਈਕ ਹੀ ਨਹੀਂ ਸਹੀ ਲੱਗਿਆ ਹੋਇਆ ਬੀਡੀਓ ਸਾਹਿਬ। ਮੈਂ ਹਜੇ ਵੀ ਕਹਿੰਦੀ ਹਾਂ, 1 ਘੰਟੇ ਦਾ ਸਮਾਂ ਲਓ, ਨਹੀਂ ਤਾਂ ਅਸੀਂ ਇੱਥੇ ਧਰਨਾ ਲਾਵਾਂਗੇ। 1 ਘੰਟੇ ਦਾ ਸਮਾਂ, ਸਹੀ ਤਰ੍ਹਾਂ ਲੋਕਾਂ ਨੂੰ ਪਾਣੀ ਮਿਲਣਾ ਚਾਹੀਦਾ ਹੈ, ਲੋਕਾਂ ਨੂੰ ਕੋਲੇ ਬੈਠਣ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ, ਲੋਕਾਂ ਨੂੰ ਹਰ ਇੱਕ ਸੁਵਿਧਾ ਮਿਲੇ।
ਸਾਰਾ ਪਿੰਡ ਉੱਤੇ ਚਲੇ ਜਾਂਦਾ ਹੁਣ ਇੱਥੇ ਅਸੀਂ।
ਤੁਸੀਂ ਇਸ ਚੀਜ਼ ਨੂੰ ਕਹੋ ਕਿ ਇੱਕ ਲੋਕ ਅੰਦਰ ਆਊਗਾ, ਇੱਕ ਜਣੇ ਨੂੰ ਅੰਦਰ ਆਊਗਾ।
ਤੁਸੀਂ ਰਾਜ ਆਪ ਜਾ ਕੇ
ਤੁਸੀਂ ਪਹਿਲਾਂ, ਤੁਹਾਡਾ ਮਾਈਕ ਹੀ ਨਹੀਂ ਸਹੀ।
ਹੁਣ ਆਪਣੇ ਇੱਥੇ ਨੇ ਬੰਦੇ ਖੜੇ ਆ, ਇਹ ਤੋਂ ਕੈਂਡੀਡੇਟ ਕਿੰਨੇ ਹੋਣਗੇ? ਸਿਰਫ ਤਿੰਨ ਜਾਂ ਚਾਰ।
ਵੀਰ ਜੀ, ਤੁਸੀਂ ਐਂਟਰ, ਇਹ ਤਾਂ ਤੁਹਾਡੀ ਹੈ ਨਾ, ਤੁਸੀਂ ਇਹ ਤਾਂ ਕੱਲ ਹੀ ਤੁਸੀਂ ਕੱਲ ਹੀ ਪਿੰਡਾਂ ਦੇ ਵਿੱਚ ਅਨਾਉਂਸ ਕਰਵਾਉਣਾ ਸੀ ਕਿ ਬੀਡੀਓ ਦਫ਼ਤਰ ਦੇ ਵਿੱਚ ਇੱਕ ਜਣਾ ਆਉਣਾ, ਅਗਲਾ ਇੱਕ ਇੱਕ ਆਉਂਦਾ।
ਅਨਾਉਂਸਮੈਂਟ ਤੁਸੀਂ ਕਰਵਾ ਦਿਓ।
ਤੁਸੀਂ ਇਹ ਸਟੈਪਸ ਪਹਿਲਾਂ ਹੀ ਲੈਣੇ ਸੀ ਬੀਡੀਓ ਸਾਹਿਬ। ਮੈਂ ਤੁਹਾਨੂੰ ਹੁਣ ਵੀ ਬੇਨਤੀ ਕਰਦੀ ਹਾਂ, ਆਪਣੇ ਕੋਲ 1 ਘੰਟੇ ਦਾ ਸਮਾਂ, otherwise we have to take a some strict action against it, ਕਿਉਂਕਿ ਮੈਂ ਪਬਲਿਕ ਨੂੰ ਪਰੇਸ਼ਾਨ, ਮੈਂ ਬਿਲਕੁਲ ਨਹੀਂ ਆਈ, ਕਿਉਂਕਿ ਹੁਣ ਲੋਕਾਂ ਦੇ ਫੋਨ ਆਏ, ਮੈਡਮ ਸਾਡੇ ਕਾਗਜ਼ ਨਹੀਂ ਭਰੇ ਜਾ ਰਹੇ, ਅਸੀਂ ਤਾਂ ਕੱਲ ਨੂੰ ਨੋਮੀਨੇਟ ਹੀ ਨਹੀਂ ਹੋ ਪਾਵਾਂਗੇ।
ਮੈਡਮ ਜੀ, ਸਾਡੇ ਵੱਲੋਂ ਕੋਈ ਹੈਗਾ ਦੱਸੋ।
ਨਹੀਂ, ਤੁਹਾਡੇ ਦਫ਼ਤਰ ਹੈ, ਆਰਓਸ ਨੂੰ ਇਹਨਾਂ ਨੇ ਹੀ ਆਪਰੇਟ ਕਰਨਾ ਹੈ।
ਨਹੀਂ ਮੈਡਮ, ਇਹ ਆਪਣੇ ਡੀ ਸਾਹਿਬ ਦੇ ਅੰਡਰ ਨੇ, ਡੀ ਸਾਹਿਬ ਨੇ।
ਓਕੇ, ਡੀਸੀ ਸਾਹਿਬ ਨੂੰ ਕਾਲ ਕਰੋ।
ਓਕੇ, ਡੀਸੀ ਸਾਹਿਬ ਨੂੰ ਗੱਲ ਕਰ ਲੈਂਦੇ ਹਾਂ।
ਵੀਡੀਓ ਸਾਹਿਬ ਕੋਲ ਖੜੇ ਹਾਂ ਅਸੀਂ ਇਸ
ਉਹ ਕਹਿ ਰਹੇ ਕਿ ਡੀਸੀ ਸਾਹਿਬ ਨਾਲ ਗੱਲ ਕਰੋ, ਡੀਸੀ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ।
ਵੈਸੇ ਸਾਹਿਬ ਨੂੰ ਕਾਲ ਕਰੋ।
ਜੀ ਮੈਮ।
ਅੱਜ ਮੈਨੂੰ ਇੱਥੋਂ ਫੋਨ ਗਿਆ ਕਿ ਐਸਡੀਐਮ ਦਫ਼ਤਰ 'ਚ ਕੁਝ ਵੀ, ਇੱਥੇ ਬੀਡੀਓ ਸਾਹਿਬ ਕੋਲੇ ਕਾਗਜ਼ ਭਰਨ ਆਏ ਹੈ ਤੇ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈ। ਪ੍ਰਬੰਧ ਦਾ ਮਤਲਬ ਕਿ ਸਾਡੇ ਕਾਗਜ਼ ਭਰਨਾ ਹੀ ਮੁਸ਼ਕਿਲ ਹੋ ਰਿਹਾ ਹੈ। ਮੇਰੀਆਂ ਬੀਬੀਆਂ ਥੱਲੇ ਬੈਠੀਆਂ ਨੇ, ਧੁੱਪੇ ਬੈਠੀਆਂ ਨੇ ਔਰ ਪਾਣੀ ਦਾ ਹਜੇ ਤੱਕ ਕੋਈ ਪ੍ਰਬੰਧ ਨਹੀਂ ਹੈ। ਅਗਰ ਆਪਾਂ ਇੱਕ ਸਿਸਟਮ ਨੂੰ ਚਲਾਉਣਾ ਹੋਵੇ ਤਾਂ ਆਪਾਂ ਉਹਨੂੰ ਲਾਈਨਸ ਬਣਾ ਸਕਦੇ ਆ, ਆਪਾਂ ਟੋਕਨ ਨੰਬਰ ਦੇ ਸਕਦੇ ਆ, ਹਰ ਪਿੰਡ ਨੂੰ ਇੱਕ ਟੋਕਨ ਨੰਬਰ ਨਾਲ ਹੀ। ਬਹੁਤ ਹੀ ਇਹੋ ਜਿਹੇ ਤਰੀਕੇ ਹੁੰਦੇ ਆ ਪ੍ਰਸ਼ਾਸਨ ਕੋਲੇ, ਸਰਕਾਰ ਕੋਲੇ, ਕਿਉਂਕਿ ਇਹਨਾਂ ਕੋਲੇ ਹਰ ਚੀਜ਼, ਜਿਹੜੇ ਆਪਾਂ ਟੈਕਸ ਭਰਦੇ ਆ, ਇਸੇ ਕਰਕੇ ਭਰਦੇ ਆ ਕਿ ਸਾਨੂੰ ਪਬਲਿਕ ਨੂੰ, ਆਮ ਜਨਤਾ ਨੂੰ ਖੱਜਲ ਹੋਣਾ ਨਾ ਪਵੇ। ਜੇ ਮੈਂ ਗੱਲ ਕਰਾਂ ਤਾਂ ਤੁਸੀਂ ਬਾਹਰ ਜਾ ਕੇ ਪਬਲਿਕ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਇੰਨਾ ਕੁ ਬੁਰਾ ਹਾਲ ਹੈ ਕਿ ਮੇਰੀਆਂ ਬੀਬੀਆਂ ਦੀਆਂ ਚੁੰਨੀਆਂ ਲਹਿ ਚੁੱਕੀਆਂ ਨੇ। ਈਵਨ ਬੀਬੀਆਂ ਦੇ ਇੰਨਾ ਪਸੀਨਾ ਆਉਣ ਨਾਲ ਕੱਪੜੇ ਗਿੱਲੇ, ਨਾ ਕੋਈ ਪੱਖਿਆਂ ਦਾ ਪ੍ਰਬੰਧ ਕੀਤਾ ਗਿਆ, ਨਾ ਕੋਈ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ ਕਿ ਹਰ ਇੱਕ ਪਾਸੋਂ ਸਾਨੂੰ ਖੱਜਲ ਖਵਾਰੀ ਹੋ ਰਹੀ ਹੈ। ਅਗਰ ਮੈਂ ਗੱਲ ਕਰਾਂ ਕਾਗਜ਼ ਭਰਨ ਦੀ, ਤਾਂ ਕਾਗਜ਼ ਭਰਨ ਦਾ ਕੀ ਹੈ, ਇੱਥੇ ਕਿਸੇ ਨੂੰ ਇਹ ਨਹੀਂ ਪਤਾ ਚੱਲ ਰਿਹਾ ਕਿ ਮੈਨੂੰ ਆਵਾਜ਼ ਮਾਰੀ ਹੈ ਕਿ ਨਹੀਂ। ਹਜੇ ਤੱਕ ਇੱਥੇ ਮਾਈਕ ਦਾ ਪ੍ਰਬੰਧ ਨਹੀਂ ਹੋ ਪਾ ਰਿਹਾ। ਤੇ ਜਦੋਂ ਅਸੀਂ ਇੱਥੇ ਆ ਕੇ ਗੱਲ ਕੀਤੀ ਤਾਂ ਉਹਨਾਂ ਨੇ ਆਪਣਾ ਦਫ਼ਤਰ ਛੱਡ ਕੇ ਇੱਥੋਂ ਭੱਜ ਚੁੱਕੇ ਨੇ। ਬੀਡੀਓ ਸਾਹਿਬ ਆਪਣੇ ਦਫ਼ਤਰ ਦੇ ਵਿੱਚ ਨਹੀਂ ਹੈਗੇ ਨੇ। ਮੈਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਰਦਾ ਮੈਡਮ ਜੀ, ਹਾਂਜੀ ਮੈਡਮ ਜੀ, ਤੁਸੀਂ ਬਾਹਰ ਬੈਠੋ, ਤੁਸੀਂ ਚਾਹ ਪੀਓ, ਬੈਠੋ। ਮੈਂ ਉਹਨਾਂ ਨੂੰ ਦੱਸਣ ਆਈ ਹਾਂ ਕਿ ਚਾਹ ਸਾਡੇ ਵਾਸਤੇ ਨਹੀਂ, ਆਮ ਪਬਲਿਕ ਵਾਸਤੇ ਹੈ, ਨਾ ਹੀ ਇਹ ਪੱਖੇ ਏਸੀ ਉਹਨਾਂ ਵਾਸਤੇ ਹੈ। ਇਹ ਸਾਰਾ ਕੁਝ ਪਬਲਿਕ ਦਾ ਔਰ ਪਬਲਿਕ ਇਹਨੂੰ ਦੇਣਾ ਜਾਣਦੀ ਹੈ ਤੇ ਪਬਲਿਕ ਇਹਨੂੰ ਲੈਣਾ ਵੀ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਮੈਂ ਹੁਣੀ ਅਪੀਲ ਕਰਦੀ ਹਾਂ ਸਾਰੇ ਆਮ ਵਰਕਰਸ ਨੂੰ ਕਿ ਭਾਵੇਂ ਉਹ ਕਿਸੇ ਵੀ ਪਾਰਟੀ 'ਚ ਨੇ, ਉਹ ਆਮ ਪਬਲਿਕ ਨੇ ਔਰ ਪਬਲਿਕ ਨੂੰ ਫਰਸਟ ਓਪਰਚੁਨਿਟੀ ਦੇਣਾ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਹੱਕ ਬਣਦਾ ਹੈ। ਅਗਰ ਤੁਹਾਨੂੰ ਚੋਣਾਂ ਨਹੀਂ ਹੈ ਕਰਵਾਉਣੀਆਂ ਆਉਂਦੀਆਂ ਤਾਂ ਤੁਸੀਂ ਇਹ ਸਭ ਛੱਡ ਸਕਦੇ ਹੋ। ਤੁਸੀਂ ਇਹ ਸਭ ਛੱਡ ਕੇ ਕੋਈ ਹੋਰ ਕੰਮ ਕਰ ਲਓ, ਜੋ ਕੰਮ ਤੁਹਾਡੇ ਤੋਂ ਹੋ ਜਾਏ, ਪਰ ਇਹ ਕੰਮ ਦੇ ਤੁਸੀਂ ਲਾਇਕ ਨਹੀਂ ਹੋ। ਆਮ ਲੋਕਾਂ ਦੇ ਵਿੱਚ ਪਲੀਜ਼ ਤੁਸੀਂ ਜਾ ਕੇ ਦੇਖੋ। ਮੈਂ ਮੀਡੀਆ ਨੂੰ ਬੇਨਤੀ ਕਰਦੀ ਹਾਂ, ਆਮ ਲੋਕਾਂ ਦੇ ਤੁਸੀਂ ਵਿਊ ਲੈ ਕੇ ਦੇਖੋ ਕਿ ਉਹ ਕਿੰਨੇ ਪਰੇਸ਼ਾਨ ਨੇ, ਉਹ ਚੀਕਾਂ ਮਾਰ ਰਹੇ। ਕੋਈ ਇਹ ਨਹੀਂ ਹੈ ਕਿ ਇਕੱਲਾ ਕਾਂਗਰਸ ਹੀ ਪਰੇਸ਼ਾਨ ਹੈ ਜਾਂ ਇਕੱਲਾ ਅਕਾਲੀ ਪਰੇਸ਼ਾਨ ਹੈ ਜਾਂ ਆਮ ਵਾਲਾ ਪਰੇਸ਼ਾਨ ਹੈ। ਇੱਥੇ ਪੂਰੀ ਦੀ ਪੂਰੀ ਪਬਲਿਕ ਪਰੇਸ਼ਾਨ ਹੈ।
ਅੱਜ ਜੀ ਇੱਥੇ ਬੀਡੀਓ ਦਫ਼ਤਰ ਬੁਢਲਾਡਾ ਦੇ ਵਿੱਚ ਦੇਖੋ, ਅੱਜ ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ ਅੱਜ ਇਕੱਠ ਕੀਤਾ ਹੈ, ਯਾਨੀ ਕਿ ਆਪਣੀਆਂ ਜਿਹੜੀਆਂ ਫਾਈਲਾਂ ਫਾਰਮ ਭਰ ਰਹੇ ਨੇ। ਇੱਥੇ ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਪ੍ਰਬੰਧ ਪਾਣੀ ਦਾ ਜਾਂ ਕੋਈ ਬੈਠਣ ਦਾ ਕਿਸੇ ਵੀ ਤਰ੍ਹਾਂ ਦਾ ਪ੍ਰਬੰਧ ਤੁਹਾਨੂੰ ਕਿਵੇਂ ਲੱਗਦਾ ਉਰੇ?
ਜਿਹੜਾ ਇੱਥੋਂ ਦਾ ਪ੍ਰਬੰਧ ਹੈ, ਇਹ ਬਿਲਕੁਲ ਹੀ ਇੱਕ ਜ਼ੀਰੋ ਕਹੂੰਗੀ ਤਾਂ ਬਿਲਕੁਲ ਹੀ ਜ਼ੀਰੋ ਸਾਬਿਤ ਹੁੰਦਾ ਗਾ। ਅਗਰ ਇਹਨਾਂ ਦਾ ਬਹਾਨੇ ਇਹ ਨੇ ਕਿ ਜੀ ਇੱਕ ਪਿੰਡ 'ਚ ਇੱਕ ਜਣੇ ਨੇ ਫਾਈਲ ਭਰਨੀ ਸੀ ਤਾਂ ਚਾਰ ਚਾਰ ਜਣਿਆਂ ਨੂੰ ਨਾਲ ਲੈ ਕੇ ਆ ਗਏ ਨੇ। ਜਿਹੜਾ ਇਹਨਾਂ ਨੇ ਮੈਨੂੰ ਇਹਨਾਂ ਤੋਂ ਸਵਾਲ ਪੁੱਛਣ ਤੇ ਜਿਹੜਾ ਮੈਨੂੰ ਬੀਡੀਓ ਨੇ ਜਵਾਬ ਦਿੱਤਾ, ਉਹ ਕਹਿੰਦਾ ਮੇਰੀ ਇਸ 'ਚ ਕੋਈ ਜ਼ਿੰਮੇਵਾਰੀ ਨਹੀਂ ਹੈ, ਇਹ ਸਾਰਾ ਕੰਮ ਹੈ ਡੀਸੀ ਸਾਹਿਬ ਦਾ। ਜਦੋਂ ਡੀਸੀ ਸਾਹਿਬ ਨੂੰ ਫੋਨ ਕੀਤਾ ਗਿਆ, ਉਹ ਕਹਿੰਦੇ ਕਿ ਮੈਂ ਐਸਡੀਐਮ ਸਾਹਿਬ ਨੂੰ ਹੁਣੀ ਇੱਥੇ ਭੇਜ ਦਿੰਦਾ। ਜੇ ਮੈਂ ਪਾਣੀ ਦੇ ਪ੍ਰਬੰਧ ਵੀ ਕਰਾਂ, ਜੋ ਸਾਡੀ ਇੱਕ ਬੇਸਿਕ ਲੋੜ ਹੈ, ਭਾਵੇਂ ਇੱਥੇ ਕੋਈ ਚੱਲ ਕੇ ਆ ਗਿਆ ਜਾਂ ਕੋਈ ਦੇਖਣ ਆ ਗਿਆ, ਤਾਂ ਇੱਥੇ ਨਾ ਤਾਂ ਕੋਈ ਪਾਣੀ ਦਾ ਪ੍ਰਬੰਧ ਕੀਤਾ ਗਿਆ, ਨਾ ਹੀ ਕੋਈ ਟੋਕਨ ਦਾ ਪ੍ਰਬੰਧ, ਨਾ ਹੀ ਕੋਈ ਲਾਈਨਾਂ ਦਾ ਪ੍ਰਬੰਧ। ਲੋਕ ਇੱਕ ਦੂਜੇ ਨੂੰ ਮਿੱਧਦੇ ਹੋਏ ਚੱਲ ਰਹੇ ਸੀ। ਅੱਜ ਤੁਹਾਨੂੰ ਪਤਾ ਕਿ ਰਿਜ਼ਰਵੇਸ਼ਨ ਜਿਸ ਤਰ੍ਹਾਂ ਲੇਡੀਜ਼ ਲਈ ਕੀਤੀ ਹੈ, ਤਾਂ ਬੀਬੀਆਂ ਦੇ ਆਉਣ ਨਾਲ ਬੱਚੇ ਇੱਥੇ ਆਏ। ਮੈਂ ਖੁਦ ਦੇਖਿਆ ਕਿ ਬੀਬੀਆਂ ਦੀਆਂ ਚੁੰਨੀਆਂ ਨੇ ਉਹ ਲਹਿ ਚੁੱਕੀਆਂ ਨੇ। ਇੰਨਾ ਧੱਕਾ ਮੁੱਕੀ ਹੋਇਆ ਕਿ ਬੱਚੇ ਸੀਗੇ ਨਾਲ, ਉਹ ਡਿੱਗੇ ਨੇ। ਔਰ ਮੈਂ ਈਵਨ ਮੈਂ ਖੁਦ ਵੀ ਗੱਲ ਕਰਾਂ ਤਾਂ ਮੈਂ ਐਸਡੀਐਮ ਸਾਹਿਬ ਤੱਕ ਪਹੁੰਚਦੇ ਪਹੁੰਚਦੇ ਮੈਨੂੰ 15-20 ਮਿੰਟ ਇੱਕ ਇਹੋ ਜਿਹੇ ਰਸ਼ ਚੋਂ ਨਿਕਲਣਾ ਪਿਆ, ਜਿਹਦੇ ਬਾਰੇ ਮੈਂ ਸਮਝਦੀ ਹਾਂ ਕਿ ਇੰਨਾ ਰਸ਼ ਤਾਂ ਉਸ ਟਾਈਮ ਵੀ ਨਹੀਂ ਹੁੰਦਾ ਜਦੋਂ ਕੋਈ ਦੰਗਿਆਂ ਦਾ ਮਾਹੌਲ ਵਰਗਾ ਮਾਹੌਲ ਇਹਨਾਂ ਨੇ ਇੱਥੇ ਖੜਾ ਕਰ ਦਿੱਤਾ। ਨਾ ਪਾਣੀ ਦਾ ਪ੍ਰਬੰਧ, ਨਾ ਫਾਰਮ ਕੋਈ ਫਿਲ ਕਰਨ ਦਾ ਪ੍ਰਬੰਧ, ਨਾ ਕਿਸੇ ਨੂੰ ਕੋਈ ਗਾਈਡਲਾਈਨ ਦਿੱਤੀ ਗਈ ਹੈ, ਨਾ ਹੀ ਕੋਈ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਗਈਆਂ ਨੇ। ਈਵਨ ਇਹਨਾਂ ਨੇ ਸਾਰਾ ਹੀ ਕੰਮ ਪਬਲਿਕ ਦਾ ਦੋਸ਼ ਕਰ ਦਿੱਤਾ ਕਿ ਉਹਨਾਂ ਨੂੰ ਇਹਨਾਂ ਸਭ ਚੀਜ਼ਾਂ ਬਾਰੇ ਕੁਝ ਪਤਾ ਹੀ ਨਹੀਂ ਹੈ।